ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਣੀਏ ਕੇ ਬਾਂਗਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਿਹੜਾ ਫਤਿਹਗੜ੍ਹ ਚੂੜੀਆਂ ਤੋਂ ਬਟਾਲੇ ਨੂੰ ਰੋਡ ਜਾਂਦਾ, ਰੋਡ ਦੇ ਉੱਪਰ ਹੀ ਕਾਫੀ ਮਸ਼ਹੂਰ ਅੱਡਾ ਆ ਘਣੀਏ ਕੇ ਬਾਂਗਰ, ਤੇ ਰੋਡ ਦੇ ਉੱਪਰ ਹੀ ਘਰ ਆ ਵੀਰ ਜੀ ਹੁਣਾਂ ਦਾ, ਕਿੱਲਾ ਡੇਢ ਕਿੱਲਾ ਹਟਵਾਈਆਂ ਬਸ। ਤੇ ਆਪਣੀ ਪਹਿਲੀ ਵੀਡੀਓ ਵਾ ਇਸ ਘਰ ਦੇ ਵਿੱਚੋਂ, ਤੇ ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ। ਆਪਣੀ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਆਪਣਾ ਆਕਾਸ਼ ਜੀ, ਪਿੰਡ ਘਣੀਏ ਕੇ ਬਾਂਗਰ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਸੱਤ ਪਝੱਤਰ ਇਕਿਆਸੀ ਇੱਕ ਸੌ ਨੌ।
ਠੀਕ ਹੈ ਜੀ। ਤੇ ਬਟਾਲੇ ਰੋਡ ਤੇ ਹਨਾ, ਫਤਿਹਗੜ੍ਹ ਚੂੜੀਆਂ ਬਟਾਲੇ।
ਹਾਂਜੀ, ਬਟਾਲੇ ਤੋਂ ਮੇਨ ਫਤਿਹਗੜ੍ਹ ਚੂੜੀਆਂ ਰੋਡ ਤੇ ਜੀ।
ਠੀਕ ਹੈ, ਇੱਕ ਪਾਸੇ ਅੱਡਾ ਅਲੀ ਵਾਲਿਆ ਤੇ ਇੱਕ ਪਾਸੇ ਕਾਲਾ ਅਫਗਾਨਾ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਵਪਾਰ ਦਾ ਹੀ ਕੰਮ ਫਿਰ ਆਪਣਾ।
ਹਾਂਜੀ ਵੀਰ ਜੀ, ਵਪਾਰ ਦਾ ਹੀ ਹੈ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਗਾਂ ਤੋਂ ਹੀ ਕਰ ਲਈਏ। ਆਹ ਦੇਖ ਸਕਦੇ ਜੀ, ਥੱਲਿਓਂ ਚੰਗੀ ਬਣੀ ਆ।
ਹਾਂਜੀ,
ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਵੀਰ ਜੀ ਕੋਈ ਛੇ ਸੱਤ ਦਿਨ ਹੋਏ ਜੀ।
ਛੇ ਸੱਤ ਦਿਨ ਹੋ ਗਏ ਸੂਈ ਨੂੰ। ਥੱਲਿਓਂ ਚੰਗੀ ਬਣੀ ਆ ਉਸ ਤਰ੍ਹਾਂ ਤੇ, ਬਾਕੀ ਥਣ ਬੜਾ ਕਮਾਲ ਦਾ ਵਾ ਇਹਦੇ ਕੋਲ, ਤੇ ਕੱਦ ਕਾਠ ਵੀ ਚੰਗਾ ਆ। ਹਾਂ ਦੇਖ ਸਕਦੇ ਹਵਾਨੇ ਦਾ ਲਾਗੇ ਤੋਂ ਦਿਖਾ ਦਈਏ ਥੱਲੇ ਬਹਿ ਕੇ ਇੱਕ ਵਾਰੀ।
ਬਾਕੀ ਠੰਡੀ ਸੀਲ ਵੀਰ ਜੀ। ਬੱਚਾ ਛੱਡ ਦੀ।
ਦਿਖਾ ਦੇ, ਬੱਚਾ ਛੱਡ ਦਿਓ। ਬੱਚਾ ਕੀ ਆ ਗਿਆ ਜੀ ਵੀਰ ਜੀ ਮਗਰ?
ਵੱਛਾ ਜੀ ਵੀਰ ਜੀ ਮਗਰ।
ਮਗਰ ਇਹਦੇ ਬੱਚਾ ਆ ਗਿਆ ਜੀ। ਤੇ ਬਾਕੀ ਥਣ ਬੜਾ ਕਮਾਲ ਦਾ, ਇੱਕ ਵਾਰੀ ਪਸਮਾ ਕੇ ਤੁਹਾਨੂੰ ਦਿਖਾਉਣ।
ਇਹ ਵੀਰ ਜੀ ਪਸਮ ਕੇ ਵੇਖਿਓ ਹਲੇ।
ਆ ਥਣ ਦੇਖ ਸਕਦੇ ਜੇ, ਥਣ ਬੜਾ ਕਮਾਲ ਦਾ ਵਾ, ਭਾਵੇਂ ਕੋਈ ਨਿਆਣਾ ਚਵਾਈ ਕਰ ਲੇ ਤੇ ਭਾਵੇਂ ਕੋਈ ਸਿਆਣਾ ਚਵਾਈ ਕਰ ਲੇ, ਇਹੋ ਜਿਹੇ ਥਣ ਆ, ਭਾਵੇਂ ਜਿਹਨੇ ਜਾਚ ਸਿੱਖਣੀ ਆ, ਮੱਝਾਂ ਵਰਗਾ ਥਣ ਆ।
ਮੱਝਾਂ ਵਾਲਾ ਜੀ ਇਹ।
ਤੇ ਕੋਈ ਰੱਸੀ ਨਹੀਂ ਪਾਉਣੀ ਵੀਰ ਜੀ।
ਨਾ ਨਾ ਵੀਰ ਜੀ, ਕੋਈ ਨਹੀਂ, ਚਵਾ ਵੇਖੋ ਫਿਰ।
ਆਹ ਦੇਖ ਸਕਦੇ ਚਵਾ ਇਹਦਾ, ਤੇ ਪਿਛਲੇ ਥਣਾਂ ਦਾ ਵੀ ਦਿਖਾ ਦਈਏ ਵੀਰ ਜੀ ਚਵਾ ਫਿਰ। ਆਹ ਦੇਖ ਸਕਦੇ ਸਾਫ਼ ਚਵਾ ਆ, ਉੱਦਾਂ ਕਈ ਵਾਰੀ ਕੁਛ ਆ ਜਾਂਦਾ ਆ। ਠੀਕ ਹੈ ਜੀ। ਆਹ ਦੇਖ ਸਕਦੇ ਥਣ ਇੱਕ ਵਾਰੀ ਚੰਗੀ ਤਰ੍ਹਾਂ ਲੱਗੇ ਤਾਂ। ਤੇ ਉਸ ਤਰ੍ਹਾਂ ਵੀਰ ਜੀ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ ਮੌਕੇ ਤੇ?
ਦੁੱਧ ਵੀਰ ਜੀ ਇਹਦੇ ਥੱਲੇ ਇਸ ਟਾਈਮ ਚੌਦਾਂ ਕਿਲੋ ਜੀ, ਬਿਲਕੁਲ ਤਿਆਰ, ਤੇ ਦੁੱਧ ਅਠਾਰਾਂ ਕਿਲੋ ਕਰੂਗੀ ਆਪਣੀ ਸੇਵਾ ਤੇ
ਤਿਆਰ ਬਿਲਕੁਲ। ਅੱਛਾ ਜੀ, ਅੱਛਾ ਅਠਾਰਾਂ ਲੀਟਰ ਤੱਕ ਚੱਲ ਜੂਗੀ।
ਕਰੂਗੀ। ਹਾਂਜੀ,
ਤੇ ਹੁਣ ਜਿਹੜਾ ਚੌਦਾਂ ਲੀਟਰ ਦੋ ਟਾਈਮ ਚਵਾ ਦੋਗੇ,
ਕੋਈ ਬੇਸ਼ੱਕੀ ਆ ਕੇ ਚੋਲੇ ਆਪਣਾ ਦੋ ਟਾਈਮ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਇਹੋ ਜਿਹੀਆਂ ਦੇ ਵੀਰ ਜੀ ਬਾਹਰ ਸੱਤਰ ਸੱਤਰ ਅੱਸੀ ਦੀਆਂ ਵਾ, ਪਚਵੰਜਾ ਦੀ ਦੇ ਦਈਏ।
ਕਰ ਦਈਏ ਵਿੱਚੋਂ ਛੋਟ ਛਾਟ, ਪਹਿਲੀ ਵੀਡੀਓ ਵਾ ਆਪਣੀ।
ਚਲੋ ਕਰਾ ਲਓ ਜਿੰਨੀ ਕਰਾਉਣੀ ਜੀ, ਦੇ ਦਾਂਗੇ ਵੀਰ ਜੀ, ਕੋਈ ਨਹੀਂ,
ਪੰਜਾਹ ਦੀ ਦੇ ਦਈਏ। ਚਲੋ ਬਾਕੀ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ ਥੋੜੀ ਬਹੁਤੀ।
ਕਰ ਦਾਂਗੇ ਵੀਰ ਜੀ, ਕਰ ਦਾਂਗੇ।
ਠੀਕ ਹੈ ਜੀ। ਚਲੋ ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਤੇ ਚੌਦਾਂ ਲੀਟਰ ਜਿਹੜਾ ਕਹਿੰਦੇ ਵੀ ਮੌਕੇ ਤੇ ਹੁਣ ਤਿਆਰ ਆ, ਤੇ ਦੁੱਧ ਜਿਹੜਾ ਵਾ ਅਠਾਰਾਂ ਕੁ ਲੀਟਰ ਤੱਕ ਜਿਹੜਾ ਕਹਿੰਦੇ ਕਿ ਕਰ ਜੂਗੀ। ਬਾਕੀ ਕੱਦ ਕਾਠ ਰੰਗ ਰੂਪ ਦੀ ਚੰਗੀ ਆ,
ਬਾਕੀ ਚਵਾ ਮੱਝਾਂ ਵਾਲਾ ਹੀ ਆ ਸਾਰਾ, ਥਣ ਵੀ ਮੱਝਾਂ ਵਾਲਾ ਹੀ ਲੱਗਾ ਜੀ।
ਚਵਾ ਵੀ ਥਣ ਵੀ ਚੰਗਾ ਲੱਗਾ ਵਾ।
ਹਾਲੇ ਸੂਈ ਨੂੰ ਸਿਰਫ ਛੇ ਸੱਤ ਦਿਨ ਹੋਏ, ਆਪਣਾ ਦਸਾਂ ਬਾਰਾਂ ਦਿਨਾਂ ਦੇ ਤਾਂ ਮੈਲੇ ਤੇ ਆਉਣੀ, ਫੇਰ ਹੀ ਦੁੱਧ ਵਧਣਾ ਹਨਾ।
ਹਾਂਜੀ ਹਾਂਜੀ। ਤੇ ਹੁਣ ਆ ਜਿਹੜੇ ਦੂਸਰੇ ਨੰਬਰ ਤੇ ਜੇ,
ਇਹ ਵੀਰ ਜੀ ਤੋਕੜ ਜੇ।
ਅੱਛਾ ਇਹ ਤੋਕੜ ਆ।
ਹਾਂਜੀ
ਬਾਕੀ ਰੰਗ ਰੂਪ ਦੀ ਇਹ ਵੀ ਸੋਹਣੀ ਆ,
ਹਾਂਜੀ।
ਸਫਾਈ ਜਿਹਾ ਜਿੰਨੀ ਵੀ ਆ। ਬਾਕੀ ਇਹੋ ਜਿਹੀ ਕਿਤੇ ਗਾਂ ਵੀ ਬਣ ਜਾਂਦੀ ਆ ਤੇ ਚੰਗੇ ਪੈਸਿਆਂ ਦੀ ਵਿਕ ਜਾਂਦੀ ਆ। ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ। ਦੂਸਰੇ ਪਾਸੇ ਤੋਂ ਤੁਹਾਨੂੰ ਦਿਖਾ ਦਈਏ। ਤੇ ਇਹਦੇ ਕੋਲ ਵੀਰ ਜੀ ਤੇਰਾ ਪੱਕਾ ਦੁੱਧ ਕਿੰਨਾ ਤਿਆਰ ਜੇ
ਇਹਦੇ ਕੋਲ ਵੀਰ ਜੀ ਪੰਜ ਕਿਲੋ ਜੇ ਇਸ ਟਾਈਮ।
ਹੈਗਾ ਤਿਆਰ ਬਿਲਕੁਲ?
ਹਾਂਜੀ ਬਿਲਕੁਲ।
ਤੇ ਸੂਆ ਕਿੰਨਾ ਹੋਊਗਾ ਇਹਦਾ?
ਸੂਆ ਵੀਰ ਜੀ ਦੂਜਾ ਜੇ, ਦੂਜਾ ਜੋ।
ਅੱਛਾ ਸੂਆ ਦੂਸਰਾ ਆ।
ਹਾਂਜੀ।
ਇੱਕ ਵਾਰੀ ਇੱਧਰ ਨੂੰ ਕਰਿਆ ਹਵਾਨਾ ਇਹਦਾ, ਫਿਰ ਤੋਂ ਦਿਖਾ ਦਈਏ ਚੰਗੀ ਤਰ੍ਹਾਂ। ਤੇ ਇਹਦਾ ਫਿਰ ਜਾਇਜ਼ ਕਿੰਨਾ ਰੱਖੀਏ ਮੁੱਲ?
ਇਹਦਾ ਵੀਰ ਜੀ ਜਾਇਜ਼ ਹੀ ਰੱਖਣਾ ਵਾ ਪੰਦਰਾਂ ਹਜ਼ਾਰ ਰੁਪਈਆ।
ਪੰਦਰਾਂ ਹਜ਼ਾਰ।
ਹਾਂਜੀ ਕਰਾ ਦਿਓ, ਕੋਈ ਨਹੀਂ, ਪਹਿਲੀ ਵੀਡੀਓ ਆਪਣੀ ਮਰਜ਼ੀ ਨਾਲ ਕਰਾ ਦਿਓ।
ਕਰਨੀ ਵਿੱਚ ਛੋਟ ਛਾਟ ਜੈਸ ਨੋ ਕਰ ਦਈਏ ਫਿਰ ਬਿਲਕੁਲ ਹੀ
ਹਾਂਜੀ ਜੈਸ ਨੋ, ਪਰ ਉਹੀ ਵੀ ਬਾਅਦ ਚੋਂ ਜੋ ਲੈ ਹੀ ਲੈਣਾ ਵਾ।
ਪੂਰੇ ਬਾਰਾਂ ਹਜ਼ਾਰ ਦੀ ਦੇ ਦਈਏ ਫਿਰ।
ਚਲੋ ਠੀਕ ਹੈ ਵੀਰ ਜੀ,
ਤੇ ਬਾਕੀ ਚਲੋ ਥੋੜੀ ਬਹੁਤੀ ਛੋਟ ਛਾਟ ਤੇ ਮੌਕੇ ਤੇ ਹੋ ਹੀ ਜਾਂਦੀ।
ਥੋੜੀ ਬਹੁਤੀ ਹੋ ਜੂਗੀ। ਹਾਂਜੀ
ਤੇ ਇਹ ਆ ਵੀ ਹੋਰ ਕੁਛ ਕਹਿਣਾ ਫਿਰ?
ਨਹੀਂ ਬਸ ਵੀਰ ਜੀ, ਬਾਕੀ ਇਹੋ ਹੀ ਆ ਵੀ ਆਪਣਾ ਦੋ ਟਾਈਮ ਆ ਕੇ ਚੋ ਕੇ ਤਸੱਲੀ ਕਰੇ ਜਿਹਨੇ ਖੜਨਾ ਤੇ।
ਤਸੱਲੀ ਕਰਕੇ ਖੜੇ ਹਨਾ, ਦੋਵੇਂ ਸੂਈਆਂ ਵਾ, ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ।
ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਬਿਲਕੁਲ।